ਕਰੀਬ 27 ਤਰੀਕ ਨੂੰ ਜਿਹੜਾ ਹੈਗਾ ਵਾ ਉਹ ਸ਼ਾਮ ਨੂੰ ਆਪਣੇ ਪਰਿਵਾਰ ਸਮੇਤ ਜਿਹੜਾ ਨਨਪੁਰ ਸਾਹਿਬ ਦੇ ਨਿਕਲ ਜਾਂਦਾ ਹੈ ਤੇ ਜਦੋਂ 28 ਤਰੀਕ ਨੂੰ ਕਰੀਬ 12 ਵਜੇ ਜਿਹੜਾ ਉਹ ਵਾਪਸ ਘਰ ਆ ਕੇ ਦੇਖਦਾ ਕਿ ਉਹਦੇ ਘਰ ਦੇ ਜਿਹੜੇ ਤਾਲੇ ਟੁੱਟੇ ਹੁੰਦੇ ਆ ਤੇ ਜਿੱਥੇ ਉਹਨੇ ਪੈਸੇ ਵਗੈਰਾ ਰੱਖੇ ਸੀਗੇ ਉਹਦਾ ਵੀ ਲੋਕਰ ਵਗੈਰਾ ਟੁੱਟਾ ਹੁੰਦਾ ਹੈ ਐਸਐਚਓ ਲੋਗ ਅਲੱਗ-ਅਲੱਗ ਤਰ੍ਹਾਂ ਦੀਆਂ ਜਰੀਏ ਪਾਰਟੀਆਂ ਬਣਾਈਆਂ ਗਈਆਂ ਤੇ ਉਹ ਜਿਹੜੇ ਹੈਗੇ ਆ ਅਲੱਗ-ਅਲੱਗ ਤਰ੍ਹਾਂ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਦੋਸ਼ੀ ਗੁਰਪ੍ਰੀਤ ਸਿੰਘ ਸਾਨੂੰ ਵੀ ਮੁਕਦਮੇ ਦੇ ਵਿੱਚ ਜਿਹੜਾ ਦੋਸ਼ੀ ਹੋਇਆ ਤੇ ਉਹਦੇ ਵਿੱਚ ਅਸੀਂ ਉਹਨੂੰ ਗ੍ਰਫਤਾਰ ਕੀਤਾ ਤੇ ਨਾਲ ਦੇ ਨਾਲ ਹੀ ਉਹਨੇ ਦੱਸਿਆ ਕਿ ਜਿਹੜੇ ਹੈਗੇ ਆ ਪਰ ਦਿਨ ਸਾਤੇ ਵਿੱਚ ਕੀ ਜਿਹੜਾ ਹੈਗਾ ਵਾ ਮੈਂ ਜਿਹੜੇ ਪੈਸੇ ਚੋਰੀ ਕੀਤੇ ਤੇ ਜਿਹੜੇ ਵਿੱਚੋਂ ਕਰੀ 30000 ਰੁਪਏ ਜਿਹੜਾ ਹੈਗਾ ਉਹਨੇ ਖਰਚਲੇ ਤੇ ਬਾਕੀ ਦੇ ਪੈਸੇ ਜਿਹੜੇ ਹੈਗੇ ਆ 470000 ਰੁਪਏ ਉਹ ਜਿਹੜੇ ਹੈਗੇ ਉਹਨੂੰ ਉਹਨੂੰ ਬੈੱਡ ਦੇ ਵਿੱਚੋਂ ਬਰਾਮਦ ਕੀਤੇ ਗਏ ਇਹ ਜਿਹੜੀ ਵਾਰਦਾਤ ਹੈ ਫਤੇਗੜ ਸਟੂਡੀਓ ਵਾਰਡ ਨੰਬਰ ਆਈ ਥਿੰਕ 7 ਦੇ ਵਿੱਚ ਜਿਹੜੀ ਹੈਗੀ ਆ ਵਾਰਦਾਤ ਹੋਈ ਸੀਗੇ ਤੇ ਇਹਨਾਂ ਦਾ ਜਿਹੜਾ ਮਕਾਨ ਮਾਲਕ ਸੀ ਸੁਖਵੰਤ ਸਿੰਘ ਪੁੱਤਰ ਮੋਨ ਸਿੰਘ ਸੀਗਾ ਉਹ ਕ੍ਰੀਬ 27 ਤਰੀਕ ਨੂੰ ਜਿਹੜਾ ਹੈਗਾ ਵਾ ਉਹ ਸ਼ਾਮ ਨੂੰ ਆਪਣੇ ਪਰਿਵਾਰ ਸਮੇਤ ਜਿਹੜਾ ਨਨਪੁਰ ਸਾਹਿਬ ਦੇ ਨਿਕਲ ਜਾਂਦਾ ਹੈ ਤੇ ਜਦੋਂ 28 ਤਰੀਕ ਨੂੰ ਕਰੀਬ 12 ਵਜੇ ਜਿਹੜਾ ਉਹ ਵਾਪਸ ਘਰ ਆ ਕੇ ਦੇਖਦਾ ਕਿ ਉਹਦੇ ਘਰ ਦੇ ਜਿਹੜੇ ਤਾਲੇ ਟੁੱਟੇ ਹੁੰਦੇ ਆ ਤੇ ਜਿੱਥੇ ਉਹਨੇ ਪੈਸੇ ਵਗੈਰਾ ਰੱਖੇ ਸੀਗੇ ਉਹਦਾ ਵੀ ਲੋਕਰ ਵਗੈਰਾ ਟੁੱਟਾ ਹੁੰਦਾ ਹੈ ਤੇ 29 ਤਰੀਕ ਨੂੰ ਸਾਡੇ ਕੋਲ ਮਾਰਨਿੰਗ ਟਾਈਮ ਆ ਕੇ ਸਾਨੂੰ ਦੱਸਦਾ ਹੈ ਕਿ ਜਿਹੜੇ ਮੇਰੇ ਘਰ ਦੇ ਵਿੱਚ ਜਿਹੜੀ ਹੈਗੀ ਚੋਰੀ ਹੋਈ ਹੈ ਤੇ ਕਰੀਬ 5 ਲੱਖ ਰੁਪਏ ਜਿਹੜਾ ਮੇਰੇ ਘਰੋਂ ਚੋਰੀ ਹੋਇਆ ਹੈ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਇਸ ਦੀ ਸਟੇਟਮੈਂਟ ਤੇ 40/24 ਮਕਦਮਾ ਜਿਹੜਾ ਦਰਜ ਕੀਤਾ ਤੇ ਨਾਲ ਦੀ ਨਾਲ ਹੀ ਅਸੀਂ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ ਹਿੱਟ ਜਿਹੜਾ ਹੈ ਮਕਦਮੇ ਨੂੰ ਟ੍ਰੇਸ ਕਰਨ ਵਾਸਤੇ ਐਸਐਚਓ ਵੱਲੋਂ ਵਲਗ-ਵਲਗ ਤਰ੍ਹਾਂ ਦੀਆਂ ਪਾਟੀਆਂ ਬਣਾਈਆਂ ਗਈਆਂ ਤੇ ਉਹ ਜਿਹੜੇ ਹੈਗੀਆਂ ਅਲੱਗ-ਅਲੱਗ ਤਰ੍ਹਾਂ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਦੋਸ਼ੀ ਗੁਰਪ੍ਰੀਤ ਸਿੰਘ ਸਾਨੂੰ ਇਹ ਮਕਦਮੇ ਦੇ ਵਿੱਚ ਜਿਹੜਾ ਦੋਸ਼ੀ ਹੋਇਆ ਤੇ ਉਹਦੇ ਵਿੱਚ ਅਸੀਂ ਉਹਨੂੰ ਗ੍ਰਫਤਾਰ ਕੀਤਾ ਤੇ ਨਾਲ ਦੀ ਨਾਲ ਹੀ ਉਹਨੇ ਦੱਸਿਆ ਕਿ ਜਿਹੜੇ ਹੈਗੇ ਆ ਪਰਦინਸ਼ਾਪ ਦੇ ਵਿੱਚ ਕੀ ਜਿਹੜਾ ਹੈਗਾ ਵਾ ਮੈਂ ਜਿਹੜੇ ਪੈਸੇ ਚੋਰੀ ਕੀਤੇ ਤੇ ਜਿਹੜੇ ਵਿੱਚੋਂ ਕਰੀਬ 30000 ਰੁਪਏ ਜਿਹੜਾ ਹੈਗਾ ਉਹਨੇ ਖਰਚ ਲਏ ਤੇ ਬਾਕੀ ਦੇ ਪੈਸੇ ਜਿਹੜੇ ਹੈਗੇ ਆ 470000 ਰੁਪਏ ਉਹ ਜਿਹੜੇ ਹੈਗੇ ਉਹਨੂੰ ਉਹਨੂੰ ਬੈਂਕ ਤੋਂ ਵਿੱਚੋਂ ਬਰਾਮਦ ਕੀਤੇ ਗਏ ਹੁਣ ਇੱਕ ਇਕੱਲਾ ਸੀ ਕਿ ਜਾਂ ਇਹਦੇ ਨਾਲ ਕੋਈ ਹੋਰ ਵੀ ਸੀ ਨਹੀਂ ਜੀ ਫਿਲਹਾਲ ਇਕੱਲਾ ਸੀ ਬਿਕੋਜ਼ ਇਹ ਪਹਿਲਾਂ ਵੀ ਲੁੱਟ ਕੋ ਦੇ ਦੇ ਉੱਤੇ ਪਰਚੇ ਸੀਗੇ ਐਨਡੀਪੀਐਸ ਦਾ ਵੀ ਪਰਚਾ ਸੀਗਾ ਤੇ ਨਸ਼ੇ ਕਰਨ ਦਾ ਕਾਫੀ ਆਦੀ ਸੀ ਮਨ ਮੇ ਘਰ ਵਾਲਿਆਂ ਵੱਲੋਂ ਹੀ ਦੱਸਿਆ ਗਿਆ ਸੀ ਕਿ ਇਹਦੇ ਵਿੱਚੋਂ 5 ਲੱਖ ਰੁਪਏ ਲੈ ਕੇ ਤੇ ਹੋਰ ਵੀ ਜਿਹੜੇ ਪੈਸੇ ਹੀ ਉਹਨੇ ਉੱਥੇ ਛੱਡਤੇ ਸ਼ਾਮਿਲ ਤਰਤੀਚ ਉਹਨੇ ਦੱਸਿਆ ਕਿ ਉਹ ਵੀ ਪੈਸੇ ਹੈਗੇ ਸੀ ਜਾਂ ਉਹ ਘਰ ਵਾਲੇ ਇਸ ਤੱਕ ਜੇ ਘਰ ਵਾਲਿਆਂ ਨੇ ਵੀ ਦੱਸਿਆ ਸੀ ਤੇ ਇਸ ਦੋਸ਼ੀ ਨੇ ਵੀ ਦੱਸਿਆ ਸੀਗਾ ਕਿ ਉਸ ਜਿਹੜੇ ਲੋਕਰ ਦੇ ਵਿੱਚ ਜਿਹੜੇ ਸੀਗੇ 골ਡਨ ਹੋਰ ਜਿਹੜੇ ਹੈਗੇ ਪੈਸੇ ਪਏ ਹੋਏ ਸੀਗੇ ਬਟ ਉਹਦੇ ਵਿੱਚੋਂ ਜਿਹੜੇ ਜਿਹੜੇ ਬੰਡਲ ਬੱਜੇ ਹੋਏ ਸੀਗੇ ਲਾਈਕ ਲੱਖ-ਲੱਖ ਰੁਪਏ ਦੇ ਉਹਦੇ ਵਿੱਚੋਂ ਜਿਹੜੇ ਉਹਨੇ 5 ਲੱਖ ਜਿਹੜਾ ਚੋਰੀ ਕੀਤਾ ਸੀਗਾ ਮੈਂ ਮੈਂ ਰਹਿਣ ਵਾਲਾ ਕਿੱਥੋਂ ਦਾ ਹੈਗਾ ਇਹ ਵਾਰਡ ਨੰਬਰ 11 ਫਤਿਹਗੜ ਚੂੜਲਾ ਦਾ ਰਹਿਣ ਵਾਲਾ ਸੀ। ਉਹ ਤੇ ਮੜਮੇ ਇਸਤੇ ਪਹਿਲਾਂ ਵੀ ਹੈਗਾ ਹੀ ਹੈ ਕ੍ਰਿਮੀਨਲ ਰਿਕਾਰਡ ਸੀ। ਜੀ ਕ੍ਰਿਮੀਨਲ ਰਿਕਾਰਡ ਹੈਗਾ ਐਨਡੀਪੀਐਸ ਦੇ ਪਰਚੇ ਹੈ ਲੁੱਟਖੋਹ ਦੇ ਪਰਚੇ ਹੈਗਾ 420 ਦੇ ਵੀ ਪਰਚੇ ਹੈ ਤੇ ਇਹ ਆਪਣੀ ਫੈਮਿਲੀ ਦੇ ਵਿੱਚ ਰਹਤਾ ਰਿਹਾ ਬਟ ਇਹ ਸਿੰਗਲ ਹੈਗਾ ਹੈ ਮੈਰਿਡ ਨਹੀਂ ਹੈਗਾ ਕਰੀਬ ਉਮਰ ਜਿਹੜੀ 42 ਸਾਲ ਦਾ ਹੈਗਾ ਤੇ ਇਹਦੇ ਪੇਰੈਂਟਸ ਵੱਲੋਂ ਵੀ ਜ਼ਿਆਦਾ ਪੁੱਛਗੁੱਛ ਨਹੀਂ ਹੁੰਦੀ ਤੇ ਇਹ ਅਕਸਰ ਜਿਹੜੇ ਚੋਰੀਆਂ ਦਾ ਨੂੰ ਵਾਰਦਾਤ ਜਾਨ ਲੈਂਦਾ ਹੈ। ਉਸ ਤੋਂ ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਕਿ ਸਾਡੀ ਚੋਰੀ ਹੋਈ ਉਹਦੇ 'ਚ ਵੀ ਇਨਵੋਲ ਸੀ। ਜੀ ਪਹਿਲੀ ਜਿਹੜੀ ਚੋਰੀ ਹੋਈ ਸੀਗੀ ਉਹ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ ਆਈ ਥਿੰਕ ਕਰੀਬ 1.5 ਸਾਲ ਪਹਿਲਾਂ ਚੋਰੀ ਕਿਤੇ ਹੋਈ ਆ ਤੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਹੀ ਨਹੀਂ ਕੀਤਾ ਪਰ ਜਦੋਂ ਹੁਣ ਦੁਬਾਰਾ ਅਟੈਂਪਟ ਹੋਇਆ ਇਹਨਾਂ ਦੇ ਘਰ ਦੇ ਵਿੱਚ ਤੇ ਨਾਲ ਦੀ ਨਾਲ ਹੀ ਪੁਲਿਸ ਨੂੰ ਇਤਲਾਹ ਦਿੱਤੀ ਆ ਤੇ ਨਾਲ ਦੀ ਨਾਲ ਹੀ ਅਸੀਂ ਜਿਹੜੇ ਹੈਗਾ ਮੁਕੱਦਮੇ ਤੇ ਟ੍ਰੇਸ ਕੀਤਾ ਤੇ ਨਾਲ ਹੀ ਜਿਹੜੀ ਰਿਕਵਰੀ ਬਣਦੀ ਸੀਗੀ ਉਹ ਇਹਨਾਂ ਦੇ ਅਸੀਂ ਕੀਤੀ ਹੈਗੀ ਰਿਕਵਰੀ